ਸਤਨਾਮ। ਵਾਹਿਗੁਰੂ ਸਾਹਿਬ ਜੀ। ਮਾਘ ਮਜਨ ਸੰਗ ਸਾਧੂਆਂ, ਧੂੜੀ ਕਰ ਇਸਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਅੱਠ ਸੱਠ ਤੀਰਥ ਸਗਲ ਪੁੰਨ, ਜੀ ਦਇਆ ਪ੍ਰਵਾਨ। ਜਿਸ ਨੋ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਮਾਘ ਸੁਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਗੁਰੂ ਜੁਗ ਜੁਗ ਅਟਲ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼, ਕਿਰਪਾਲਤਾ, ਦਿਆਲਤਾ, ਮਿਹਰਮਤ ਦਾ ਸਦਕਾ ਅੱਜ ਸਮੇਂ ਦੀ ਵੰਡ ਮੁਤਾਬਕ ਦੇਸੀ ਮਾਘ ਮਹੀਨੇ ਦੀ ਆਰੰਭਤਾ ਹੋਈ ਹੈ, ਜਿੱਥੇ ਗੁਰਬਾਣੀ ਨੇ ਮਨੁੱਖ ਨੂੰ ਘੜੀ, ਪਲ, ਖਿੰਨ, ਚਸੇ, ਮਹੂਰਤ, ਪਹਿਰ, ਦਿਨ ਰੈਣ, ਸੱਤ ਵਾਰ ਰਾਹੀਂ ਸਮਝਾਇਆ ਏ, ਉੱਥੇ ਪਾਤਸ਼ਾਹ ਨੇ ਸਾਨੂੰ ਬਾਰਾਂ ਮਹੀਨਿਆਂ ਰਾਹੀਂ ਵੀ ਉਪਦੇਸ਼ ਬਖਸ਼ਿਸ਼ ਕੀਤੇ ਨੇ। ਉਹਨਾਂ ਬਾਰਾਂ ਮਹੀਨਿਆਂ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ ਦੋ ਥਾਵਾਂ ਤੇ ਆਇਆ ਹੈ। ਇੱਕ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤਾ ਹੋਇਆ ਤੁਖਾਰੀ ਰਾਗ ਅੰਦਰ ਬਾਰਾਂ ਮਾਹ, ਦੂਸਰਾ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਵੱਲੋਂ ਮਾਝ ਰਾਗ ਵਿੱਚ ਉਚਾਰਨ ਕੀਤਾ ਹੋਇਆ ਬਾਰਾਂ ਮਾਹ। ਸ਼ੁਰੂਆਤ ਇਸ ਪਾਵਨ ਬਾਣੀ ਬਾਰਾਂ ਮਾਹ ਦੀ ਕਿਰਤ ਕਰਮ ਕੇ ਵਿਛੜੇ, ਆਪਣੇ ਕਰਮਾਂ ਕਰਕੇ ਵਿਛੋੜਾ ਏ, ਪਰ ਮਿਲਾਪ ਆਪਣੇ ਕਰਮਾਂ ਤੇ ਨਹੀਂ, ਮਿਲਾਪ ਉਹਦੀ ਬਖਸ਼ਿਸ਼ ਤੇ ਖੜਾ ਏ। ਮਨੁੱਖ ਕਰਮ ਕਰਕੇ ਸੁਤੰਤਰ ਹੈ ਤੇ ਕਰਮ ਕਰਦੇ ਰਹਿਣਾ ਚਾਹੀਦਾ। ਕਿਹੜਾ ਕਰਮ ਕਰਨਾ ਏ, ਕਿਹੜਾ ਕੰਮ ਮਾਲਕ ਨੂੰ ਚੰਗਾ ਲੱਗਦਾ ਏ, ਉਹਨਾਂ ਕੰਮਾਂ ਦਾ ਜ਼ਿਕਰ ਹੀ ਇਸ ਪਾਵਨ ਬਾਣੀ ਅੰਦਰ ਕੀਤਾ ਹੋਇਆ ਹੈ। ਤੇ ਮਨੁੱਖ ਕਰਮ ਕਮਾਉਂਦਾ ਹੀ ਉਸ ਸਿਖਰ ਤੇ ਪਹੁੰਚ ਜਾਂਦਾ ਹੈ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਉਸ ਮਾਲਕ ਨੂੰ ਧਿਆ ਕੇ ਉਹਦੇ ਦੱਸੇ ਅਨੁਸਾਰ ਜੀਵਨ ਬਸਰ ਕਰਕੇ ਫਿਰ ਇੱਕ ਦਿਨ ਜ਼ਿੰਦਗੀ ਦੀ ਖੇਡ ਇਹ ਬਣਦੀ ਹੈ, ਫਲ ਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟਿਆ ਏ। ਕਦੇ ਜਗਿਆਸੂ ਨੇ ਪੁੱਛਿਆ ਸੀ ਗੁਰੂ ਨਾਨਕ ਦੇ ਘਰ ਤੋਂ ਕਿ ਆਨੰਦ ਕਿਵੇਂ ਮਿਲ ਸਕਦਾ ਹੈ, ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਮਾਝ ਰਾਗ ਵਿੱਚ ਉਚਾਰਨ ਕੀਤੇ ਇਸ ਬਾਰਾਂ ਮਾਹ ਦੇ ਪਹਿਲੇ ਮਹੀਨੇ ਰਾਹੀਂ ਸਮਝਾਇਆ ਸੀ, ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ। ਘਣਾ ਆਨੰਦ ਪ੍ਰਾਪਤ ਹੋਵੇਗਾ ਜੇ ਗੋਬਿੰਦ ਦੇ ਅਨੁਸਾਰ ਉਸ ਨੂੰ ਧਿਆਉਣਾ ਸ਼ੁਰੂ ਕਰ ਦਈਏ। ਇਹ ਚੇਤ ਤੋਂ ਆਰੰਭਤਾ ਕਰਕੇ ਜਦੋਂ ਬਾਰਾਂ ਮਹੀਨਿਆਂ ਦੀ ਕਮਾਈ ਕਰਦਾ ਏ ਤੇ ਫਿਰ ਗੁਰੂ ਪਾਤਸ਼ਾਹ ਜੀ ਨੂੰ ਆਣ ਕੇ ਇਹ ਬਖਸ਼ਿਸ਼ ਕਹਿੰਦਾ ਏ ਕਿ ਮਾਲਕਾ, ਤੇਰੇ ਘਰ ਤੋਂ ਅੱਜ ਇਹ ਦਾਤ ਪ੍ਰਾਪਤ ਹੋਈ ਹੈ ਕਿ ਫਲ ਗੁਣ, ਗੁਣਾਂ ਨਾਲ ਫਲ ਜਾਣਾ, ਭਰ ਜਾਣਾ, ਭਰਪੂਰ ਹੋ ਜਾਣਾ। ਫਲ ਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟਿਆ ਏ। ਜਿਸ ਸੱਜਣ ਬਾਰੇ ਕਦੇ ਪੁੱਛਿਆ ਸੀ, ਜਿਸ ਆਨੰਦ ਬਾਰੇ ਪੁੱਛਿਆ ਸੀ, ਅੱਜ ਉਹ ਆਨੰਦ ਮੇਰੇ ਅੰਦਰੋਂ ਹੀ ਪ੍ਰਗਟ ਹੋ ਗਿਆ। ਰੱਬ ਕਿਤੇ ਬਾਹਰ ਨਹੀਂ, ਨਿਰੰਕਾਰ ਕਿਤੇ ਬਾਹਰ ਨਹੀਂ, ਇਸ ਦੇਹੀ ਅੰਦਰ ਹੀ ਮਾਲਕ ਨੇ ਸਭ ਕੁਝ ਟਿਕਾਇਆ ਹੋਇਆ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਪਰਮ ਭੁਲਾਹੀ। ਸਭ ਕੁਛ ਘਰ ਵਿੱਚ ਹੀ ਹੈ। ਮਨ ਹਰ ਜੀ ਤੇਰੇ ਨਾਲ ਹੈ, ਉਹ ਤੇਰੇ ਨਾਲ ਹੀ ਵਸਦਾ ਹੈ, ਤੇਰੇ ਨਾਲ ਹੀ ਰਹਿੰਦਾ ਹੈ, ਫਿਰ ਮੈਨੂੰ ਨਜ਼ਰ ਕਿਉਂ ਨਹੀਂ ਆਉਂਦਾ? ਕਿਉਂਕਿ ਹਉ ਕਰਕੇ, ਹੰਕਾਰ ਕਰਕੇ, ਕੂੜ ਕਰਕੇ ਮੇਰੇ ਤੇ ਉਹਦੇ ਵਿੱਚ ਇੱਕ ਫਾਸਲਾ ਬਣ ਗਿਆ। ਉਸ ਫਾਸਲੇ ਨੂੰ ਮਿਟਾਉਣ ਲਈ ਗੁਰਬਾਣੀ ਨੂੰ ਤਾਂ ਪੜ੍ਹਦੇ ਹਾਂ, ਗੁਰੂ ਕੇ ਸ਼ਬਦ ਨੂੰ ਕਮਾਉਂਦੇ ਹਾਂ। ਨਹੀਂ ਤੇ ਗੁਰਮੁਖੋ, ਇਹ ਗੁਰਬਾਣੀ ਦਾ ਫੈਸਲਾ ਹੈ ਕਿ ਮਨੁੱਖ ਦੀ ਸਿਰਜਣਾ ਨਿਰੰਕਾਰ ਨੇ ਕੀਤੀ ਆ। ਜਿਤਨਾ ਵੀ ਸੰਸਾਰ ਦੇਖਦੇ ਆ, ਸਾਧੋ ਰਚਨਾ ਰਾਮ ਬਣਾਈ, ਜੋ ਕੁਝ ਵੀ ਹੈ ਸਭ ਕੁਝ ਨਿਰੰਕਾਰ ਦਾ ਸਿਰਜਿਆ ਹੋਇਆ ਹੈ। ਇੱਥੋਂ ਤੱਕ ਅਸੀਂ ਬਾਣੀ ਦੇ ਬਚਨ ਪੜ੍ਹਦੇ ਹਾਂ ਕਿ ਅੰਡਜ ਜੇਰਜ ਸੇਤਜ ਉਤਭੁਜ ਤੇਰੇ ਕੀਤੇ ਜੰਤਾ, ਇਹ ਸਾਰੀਆਂ ਖਾਣੀਆਂ ਤੇਰੀਆਂ ਪੈਦਾ ਕੀਤੀਆਂ ਹੋਈਆਂ ਨੇ। ਜਿਹੜੇ ਅੰਡੇ ਤੋਂ ਪੈਦਾ ਹੋਏ ਨੇ, ਜਿਹੜੇ ਜੇਰ ਤੋਂ ਪੈਦਾ ਹੋਏ ਨੇ, ਜਿਹੜੇ ਪਸੀਨੇ ਤੇ ਬਨਸਪਤੀ ਤੋਂ ਵੀ ਜੋ ਕੁਝ ਬਣਿਆ, ਸਭ ਪਸਾਰਾ ਤੇਰਾ ਹੈ। ਮਾਲਕ ਨੇ, ਨਿਰੰਕਾਰ ਨੇ ਮਨੁੱਖ ਬਣਾਏ ਨੇ, ਪਰ ਮਨੁੱਖ ਨੂੰ ਦੇਵਤਾ ਗੁਰੂ ਸ਼ਬਦ ਰਾਹੀਂ ਬਣਾਇਆ ਜਾਂਦਾ। ਇਹੀ ਕਾਰਨ ਹੈ ਜਦੋਂ ਆਸਾ ਕੀ ਵਾਰ ਦੇ ਬਚਨ ਪੜ੍ਹਦੇ ਹਾਂ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ। ਮਾਨਸ ਗੁਰੂ ਨੇ ਨਹੀਂ ਬਣਾਇਆ, ਮਨੁੱਖ ਨਿਰੰਕਾਰ ਦੀ ਦੇਣ ਹੈ। ਮਨੁੱਖ ਨੂੰ ਦੇਵਤਾ ਗੁਰੂ ਸ਼ਬਦ ਰਾਹੀਂ ਬਣਾਇਆ ਜਾਣਾ, ਇਹਨੇ ਗੁਰੂ ਸ਼ਬਦ ਰਾਹੀਂ ਦੇਵਤਾ ਬਣਨਾ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਇਹਨੂੰ ਪਸ਼ੂ ਤੋਂ ਵੀ ਦੇਵਤਾ ਸ਼ਬਦ ਰਾਹੀਂ ਬਣਾਇਆ, ਸ਼ਬਦ ਨੇ ਹੀ ਬਣਾਉਣਾ। ਸੋ ਉਸੇ ਸ਼ਬਦਾਂ ਰਾਹੀਂ ਅੱਜ ਬਾਰਾਂ ਮਾਹ ਮਹੀਨਿਆਂ ਦੇ ਵਿੱਚੋਂ ਇੱਕ ਮਹੀਨਾ, ਜਿਹੜਾ ਕਿ ਦੇਸੀ ਮਹੀਨਿਆਂ 'ਚ ਗਿਆਰ੍ਹਵਾਂ ਮਹੀਨਾ ਹੈ, ਇਸ ਦੀ ਅੱਜ ਸ਼ੁਰੂਆਤ ਹੋਈ ਹੈ। ਇਸ ਹਿੰਦੁਸਤਾਨ ਦੀ ਧਰਤ ਦੇ ਉੱਤੇ ਇਸ਼ਨਾਨ ਨੂੰ, ਤੀਰਥ ਯਾਤਰਾ ਨੂੰ, ਦਾਨ ਪੁੰਨ ਨੂੰ ਬਹੁਤ ਮਹੱਤਵ ਦਿੱਤਾ ਜਾਂਦਾ ਹੈ। ਗੁਰੂ ਸਾਹਿਬ ਨੇ ਵੀ ਇਸ ਇਸ਼ਨਾਨ ਦਾ ਜ਼ਿਕਰ, ਦਾਨ ਪੁੰਨ ਦਾ ਜ਼ਿਕਰ ਇਸ ਪੂਰੇ ਸ਼ਬਦ ਵਿੱਚ ਕੀਤਾ ਹੈ। ਆਓ ਇਸ ਪਾਵਨ ਸ਼ਬਦ ਨੂੰ ਜਾਣੀਏ। ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਸਾਧੂ ਜਨਾਂ ਦੀ ਧੂੜੀ ਵਿੱਚ ਇਸ਼ਨਾਨ ਕਰ। ਹੁਣ ਜੇ ਸਾਧੂ ਦਾ ਜ਼ਿਕਰ ਹੈ ਗੁਰਮੁਖੋ, ਫਿਰ ਸਾਧੂ ਲਈ ਕੋਈ ਇਹੋ ਜਿਹੀ ਥਾਂ ਚਾਹੀਦੀ ਜਿੱਥੇ ਸਾਧੂ ਆਪਣੇ ਪੈਰਾਂ ਨਾਲ, ਆਪਣੇ ਤਨ ਦੇ ਨਾਲ ਉਸ ਮਿੱਟੀ ਨੂੰ ਛੁਹਾਏ ਤੇ ਅਸੀਂ ਉਸ ਮਿੱਟੀ ਦਾ ਇਸ਼ਨਾਨ ਕਰੀਏ। ਬੰਦੇ ਨੂੰ ਥੋੜ੍ਹੀ ਜਿਹੀ ਡਸਟ ਪੈ ਜੇ ਤੇ ਉਹਨੂੰ ਸਾਫ਼ ਕਰਨ ਨੂੰ ਜਾਂਦਾ ਹੈ। ਜੇ ਧੂੜ ਦੇ ਅਰਥ ਬਾਹਰੀ ਤੌਰ ਤੇ ਮਿੱਟੀ ਹੀ ਹੈ, ਖਾਕ ਹੀ ਹੈ, ਤੇ ਬੰਦਾ ਤੇ ਵਕਤੇ ਤਕੱਬਰ ਇਨਸਾਨ ਕਾ ਕੈਸਾ ਤੇਜ ਹੈ, ਖਾਕ ਕਾ ਪੁਤਲਾ ਬਣਾ ਖਾਕ ਸੇ ਪਰਹੇਜ ਹੈ। ਇਹ ਤੇ ਖਾਕ ਤੋਂ ਡਰਦਾ ਬੜਾ ਹੈ, ਇਹ ਤੇ ਘਰ ਦੇ ਬੈੱਡ ਦੀ ਚਾਦਰ ਨੂੰ ਵੀ ਝਾੜ ਕੇ ਵਿਛਾ ਕੇ ਬੈਠਦਾ ਹੈ, ਇਹ ਤੇ ਕਿਤੇ ਮਿੱਟੀ ਆਦਿਕ ਥਾਂ ਤੇ ਬੈਠ ਵੀ ਜਾਵੇ ਤੇ ਆਪਣੇ ਕੱਪੜੇ ਝਾੜਦਾ ਹੈ, ਕਿਤੇ ਨੇੜਿਓਂ ਗੱਡੀ ਲੰਘ ਜਾਵੇ, ਧੂੜ ਪੈ ਜੇ ਤੇ ਉਹਨੂੰ ਵੀ ਪਾਸੇ ਕਰਦਾ ਹੈ। ਸਮਝਣਾ ਪਏਗਾ ਇਸ ਧੂੜ ਸ਼ਬਦ ਨੂੰ। ਤੁਸੀਂ ਕਈ ਵਾਰੀ ਨੋਟ ਕਰਿਓ, ਕਿਸੇ ਸੱਜਣ ਮਿੱਤਰ ਨੂੰ ਲੰਮੇ ਸਮੇਂ ਬਾਅਦ ਕੋਈ ਮਿਲਣ ਗਿਆ ਤੇ ਜਿਹਨੂੰ ਮਿਲਣ ਗਿਆ ਉਹ ਉਮਰ ਦਰਾਜ ਸੀ, ਭਾਵ ਬਜ਼ੁਰਗੀ ਦੀ ਦਹਲੀਜ਼ ਤੇ ਸੀ। ਜਿਸ ਵੇਲੇ ਮਿਲਣ ਗਿਆ, ਜਾ ਕੇ ਨਮਸਕਾਰ ਕੀਤੀ, ਬਜ਼ੁਰਗਾਂ ਦਾ ਹਾਲ ਚਾਲ ਪੁੱਛਿਆ, ਕੋਲ ਬੈਠ ਗਿਆ ਤੇ ਬੈਠੇ ਹੋਏ ਨੇ ਪਰਿਵਾਰ ਬਾਰੇ, ਸੁੱਖ ਸਾਂਦ ਬਾਰੇ ਪੁੱਛਿਆ ਤੇ ਕਹਿੰਦਾ ਖੜ੍ਹ ਜਾ, ਮੈਂ ਤੈਨੂੰ ਸਾਰੇ ਪਰਿਵਾਰ ਨੂੰ ਮਿਲਾਉਣਾ। ਬਜ਼ੁਰਗ ਮੰਜੇ ਤੇ ਬੈਠਾ ਆਵਾਜ਼ ਦਿੰਦਾ ਆਪਣੇ ਪੁੱਤਰ ਨੂੰ, ਪੁੱਤਰ ਕੋਲ ਆ ਜਾਂਦਾ ਏ। ਉਸ ਆਏ ਹੋਏ ਮਹਿਮਾਨ ਨੂੰ ਜਿਹੜਾ ਕਿ ਉਸ ਬਜ਼ੁਰਗ ਦਾ ਮਿੱਤਰ ਹੈ, ਉਹਨੂੰ ਚਾਹ ਪਾਣੀ ਲਿਆਉਣ ਦਾ ਜ਼ਿਕਰ ਚੱਲਦਾ ਏ ਤੇ ਬਜ਼ੁਰਗ ਫੇਰ ਆਪਣੀ ਨੂੰਹ ਧੀ ਨੂੰ ਆਵਾਜ਼ ਮਾਰਦਾ, ਪਾਣੀ ਲੈ ਕੇ ਆ ਜਾਂਦੀ ਹੈ। ਚਾਹ ਇਤਿਆਦਿਕ ਲੈ ਕੇ ਆ ਜਾਂਦੇ ਨੇ, ਰੋਟੀ ਪਾਣੀ ਤਿਆਰ ਹੋ ਜਾਂਦਾ ਹੈ। ਉਹ ਪੁੱਛਦਾ ਤੁਹਾਡੇ ਪੁੱਤ ਪੋਤਰੇ, ਫਿਰ ਪੁੱਤਰਾਂ ਨੂੰ ਮਿਲਾਉਂਦਾ ਹੈ, ਪੋਤਰਿਆਂ ਨੂੰ ਮਿਲਾਉਂਦਾ ਹੈ। ਸਾਰਾ ਬਾਗ ਪਰਿਵਾਰ ਹੱਸਦਾ ਖੇਡਦਾ ਜਦੋਂ ਉਹ ਸ਼ਖਸ ਵੇਖਦਾ ਹੈ ਤੇ ਬੜਾ ਪ੍ਰਸੰਨ ਹੁੰਦਾ ਹੈ। ਹੁਣ ਪ੍ਰਸੰਨ ਹੋਇਆ ਜਦੋਂ ਵਾਪਸ ਉੱਠ ਕੇ ਉੱਥੋਂ ਆਪਣੇ ਘਰ ਜਾਂਦਾ ਹੈ ਤੇ ਕੁਦਰਤਨ ਘਰ ਵਾਲੇ ਪੁੱਛਦੇ ਨੇ ਕੀ ਹਾਲ ਹੈ ਤੇਰੇ ਉਸ ਮਿੱਤਰ ਦਾ, ਕਿਵੇਂ ਆ, ਕੀ ਪਰਿਵਾਰ ਦੇ ਵਿੱਚ ਖੇਡ ਆ? ਫਿਰ ਉਹ ਦੱਸਦਾ ਕਿ ਸਾਰਾ ਟੱਬਰ ਤੇ ਉਹਦਾ ਪੈਰ ਧੋ ਧੋ ਪੀਂਦਾ ਹੈ। ਹੁਣ ਉੱਥੇ ਪੈਰ ਧੋ ਧੋ ਕੇ ਪੀਣ ਦਾ ਭਾਵ ਕੀ ਸੀ ਵੀ ਉਹਦੇ ਕਹਿਣੇ ਵਿੱਚ ਨੇ ਸਾਰੇ। ਉਸ ਪਰਿਵਾਰ ਵਿੱਚ ਇਤਫਾਕ ਬੜਾ, ਏਕਾ ਬੜਾ, ਸਾਂਝ ਬੜੀ ਹੈ ਕਿ ਬਜ਼ੁਰਗ ਦੀ ਇੱਕ ਹਾਕ ਤੇ ਸਾਰੇ ਇਕੱਠੇ ਹੋ ਜਾਂਦੇ ਨੇ, ਬਜ਼ੁਰਗ ਨੂੰ ਪੁੱਛ ਕੇ ਚੱਲਦੇ ਨੇ। ਸੋ ਧੂੜ ਤੋਂ ਸੈਂਸ ਨਹੀਂ ਤੇ ਕਈ ਵਾਰੀ ਅਸੀਂ ਸ਼ਬਦ ਵਰਤਦੇ ਹਾਂ ਨਾ ਕਿ ਜਦੋਂ ਕਿਸੇ ਨੂੰ ਘਰੇ ਬੁਲਾਉਣਾ ਹੋਵੇ ਤੇ ਅਸੀਂ ਅਕਸਰ ਕਹਿੰਦੇ ਹਾਂ ਵੀ ਤੁਸੀਂ ਆਇਓ, ਅਸੀਂ ਪਲਕਾਂ ਵਿਛਾ ਕੇ ਬੈਠਾਂਗੇ ਤੁਹਾਡੇ ਲਈ। ਪਲਕਾਂ ਨੂੰ ਹੁਣ ਵਿਛਾਇਆ ਥੋੜ੍ਹਾ ਜਾ ਸਕਦਾ। ਇਹ ਕੁਝ ਭਾਵਨਾਤਮਕ ਸ਼ਬਦ ਸਨ ਗੁਰਮੁਖੋ। ਜਿਵੇਂ ਗੁਰਬਾਣੀ ਚ ਪੜ੍ਹਦੇ ਹਾਂ, ਕੇਸਾਂ ਕਾ ਕਰ ਚਵਰ ਢੁਲਾਵਾਂ, ਚਰਨ ਧੂੜ ਮੁਖ ਲਾਈ। ਹੁਣ ਚਰਨਾਂ ਦੀ ਧੂੜ ਤੇ ਮੱਥੇ ਤੇ ਲਾ ਲਈ, ਹੁਣ ਕੇਸਾਂ ਦਾ ਤੇ ਚਵਰ ਕੋਈ ਕਰ ਨਹੀਂ ਸਕਦਾ। ਅਸੀਂ ਤੇ ਗੁਰਦੁਆਰੇ ਕੋਈ ਨੰਗੇ ਸਿਰ ਵੀ ਆ ਜੇ ਤੇ ਅਸੀਂ ਉਹਨੂੰ ਵੀ ਵਰਜਦੇ ਹਾਂ ਵੀ ਭਾਈ ਸਿਰ ਢੱਕ ਕੇ ਆ, ਤੇ ਜੇ ਕੋਈ ਸਿਰ ਖੋਲ੍ਹ ਕੇ ਉਹਨੂੰ ਚੌਰ ਕਰਨ ਲੱਗ ਪਏ ਆਪਣੇ ਕੇਸਾਂ ਦਾ ਤੇ ਕੀ ਅਸੀਂ ਪ੍ਰਵਾਨ ਕਰ ਲਾਂਗੇ? ਉੱਥੇ ਨਿਮਰਤਾ ਦੇ ਸੂਚਕ ਭਾਵਨਾਤਮਕ ਸ਼ਬਦਾਂ ਦੇ ਪਿਛਲੇ ਉਸ ਭਾਵ ਨੂੰ ਸਮਝਣਾ ਹੁੰਦਾ ਹੈ। ਇਸ ਕਰਕੇ ਸਾਹਿਬ ਸੱਚੇ ਪਾਤਸ਼ਾਹ ਕਹਿ ਰਹੇ ਨੇ, ਨਹੀਂ ਤੇ ਮੈਂ ਅਕਸਰ ਕਹਿੰਦਾ ਹੁੰਨਾ ਵੀ ਜਿਹੜਾ ਕੋਈ ਕਿਸੇ ਸਾਧ ਨਾਲ ਜੁੜਿਆ ਏ, ਜਿਹੜਾ ਕੋਈ ਕਿਸੇ ਬਾਬੇ ਨਾਲ ਜੁੜਿਆ ਏ, ਅੱਜ ਪਰਿਵਾਰ ਉਸ ਬਾਬੇ ਦੀ ਧੂੜ ਮੱਥੇ ਨੂੰ ਲਾ ਰਿਹਾ, ਕੱਲ੍ਹ ਨੂੰ ਬਾਬਾ ਨਾ ਰਿਹਾ ਤੇ ਉਹਦਾ ਟੱਬਰ ਅੱਗੇ ਪਰਿਵਾਰ ਬੱਚੇ ਫਿਰ ਕਿਹੜੇ ਬਾਬੇ ਕੋਲ ਜਾਣਗੇ, ਫਿਰ ਨਵਾਂ ਬਾਬਾ ਲੱਭਣਾ ਪਏਗਾ।
ਇਸ ਕਰਕੇ ਸਾਨੂੰ ਤੇ ਮਹਾਰਾਜ ਨੇ ਬਾਬਾ ਵੀ ਉਹ ਦਿੱਤਾ ਹੈ ਜਿਹੜਾ ਜੁਗੋ ਜੁਗ ਅਟਲ ਹੈ। ਸਾਹਿਬ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ ਜੋ ਸਭ ਮੈਂ ਰਹਿਆ ਸਮਾਏ। ਸਾਡਾ ਬਾਬਾ ਉਹ ਨਹੀਂ ਹੈ ਜਿਹਦੇ ਤੇ ਕਦੇ ਬਚਪਨ ਸੀ, ਕਦੇ ਜਵਾਨੀ ਹੈ, ਕਦੇ ਬੁਢੇਪਾ। ਸਾਡਾ ਬਾਬਾ ਸਦਾ ਹੈ, ਉਹ ਸਦਾ ਵਾਸਤੇ ਆ, ਉਹ ਜੁਗੋ ਜੁਗ ਅਟਲ ਹੈ। ਇਸ ਕਰਕੇ ਗੁਰਬਾਣੀ ਦੇ ਆਸ਼ੇ ਅਨੁਸਾਰ ਆਪਣਾ ਜੀਵਨ ਬਸਰ ਕਰਨਾ ਹੀ ਗੁਰੂ ਕੇ ਚਰਨਾਂ ਦੀ ਧੂੜ ਨੂੰ ਸਮਝਣਾ ਹੈ। ਮਾਘ ਮੱਜਨ, ਮਾਘ ਦੇ ਮਹੀਨੇ ਦਾ ਇਸ਼ਨਾਨ ਕੀ ਹੈ? ਨਹੀਂ ਤੇ ਜੇ ਇਸ਼ਨਾਨ ਦਾ ਜ਼ਿਕਰ ਆਵੇਗਾ ਤੇ ਗੁਰੂ ਅਮਰਦਾਸ ਪਾਤਸ਼ਾਹ ਉੱਨੀ ਵੀਹ ਵਾਰ ਤੀਰਥ ਇਸ਼ਨਾਨ ਕਰਨ ਜਾਂਦੇ ਨੇ, ਪਰ ਮਨ ਨੂੰ ਟਿਕਾ ਕੋਈ ਨਹੀਂ, ਮਨ ਨੂੰ ਸਕੂਨ ਕੋਈ ਨਹੀਂ, ਉਹ ਅੰਦਰ ਦੀ ਖੇਡ ਬਣੀ ਕੋਈ ਨਹੀਂ। ਨਹੀਂ ਤੇ ਬਾਬਾ ਕਬੀਰ ਸਾਹਿਬ ਜੀ ਵਰਗੇ ਮਹਾਂਪੁਰਖ ਨੂੰ ਪੜ੍ਹੀਏ ਤੇ ਉਹ ਕਹਿੰਦੇ ਨੇ, ਬਾਹਰ ਧੋਤੀ ਤੁੰਬੜੀ ਅੰਦਰ ਵਿਸ ਨਕੋਰ, ਸਾਧ ਭਲੇ ਅਣ ਨਾਤਿਆਂ ਚੋਰ ਸੇ ਚੋਰਾ ਚੋਰ। ਜੇ ਨਹਾਉਣ ਦਾ ਹੀ ਜ਼ਿਕਰ ਹੈ ਤੇ ਜਪਜੀ ਸਾਹਿਬ ਦੀ ਅੰਮ੍ਰਿਤ ਬਾਣੀ, ਤੀਰਥ ਨਾਵਾਂ ਜੇ ਤਿਸ ਭਾਵਾਂ ਬਿਨ ਭਾਣੇ ਕੇ ਨਹਾਏ ਕਰੀ। ਨਹਾਉਣਾ ਵੀ ਉਹ ਪ੍ਰਵਾਨ ਹੈ ਜਿਸ ਨਹਾਉਣ ਵਿੱਚ ਗੁਰੂ ਪਾਤਸ਼ਾਹ ਜੀ ਦੀ ਪ੍ਰਸੰਨਤਾ ਮਿਲਦੀ ਹੋਵੇ। ਬਾਹਰੀ ਤੌਰ ਤੇ ਇਸ਼ਨਾਨ ਸਾਡੇ ਤਨ ਦੀ ਖਾਕ ਮੈਲ ਲਾਹ ਸਕਦਾ ਹੈ। ਭਰੀਏ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ। ਮਨ ਨੂੰ ਲੱਗੀ ਹੋਈ ਮੈਲ ਪਾਪਾਂ ਦੀ ਇਹ ਨਾਮ ਨਾਲ ਹੀ ਧੁਪਣੀ ਹੈ, ਇਹਨੂੰ ਸ਼ਬਦ ਹੀ ਧੋ ਸਕਦਾ ਹੈ। ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ ਲਈਐ ਉਹ ਧੋਏ। ਕੱਪੜੇ ਨੂੰ ਮੈਲ ਲੱਗੀ ਗੁਰਮੁਖੋ, ਪਾਣੀ ਕੱਲਾ ਕੱਪੜੇ ਦੀ ਮੈਲ ਨਹੀਂ ਧੋ ਸਕਦਾ, ਤੇ ਕੱਲਾ ਪਾਣੀ ਸਾਡੇ ਮਨ ਦੀ ਮੈਲ ਕਿੱਦਾਂ ਧੋ ਦੇਗਾ? ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਵਿਕਾਰੀ ਮਨ ਹੋਇਆ ਫਿਰਦਾ ਸੀ, ਧੋਈ ਤਨ ਨੂੰ ਜਾਂਦੇ ਆ ਗੁਰਮੁਖੋ। ਇਸ ਕਰਕੇ ਤਨ ਨੂੰ ਇਸ਼ਨਾਨ ਬਹੁਤ ਜ਼ਰੂਰੀ ਹੈ ਰੋਜ਼ ਕਰਨਾ, ਤਨ ਦੀ ਸਫਾਈ ਬਹੁਤ ਜ਼ਰੂਰੀ ਹੈ, ਪਰ ਤਨ ਪਾਣੀ ਨਾਲ ਸਾਫ਼ ਹੋਵੇਗਾ, ਮਨ ਬਾਣੀ ਨਾਲ ਸਾਫ਼ ਹੋਏਗਾ। ਜਿੱਦਣ ਇਸ ਗੱਲ ਦੀ ਸਮਝ ਆ ਗਈ। ਨਹੀਂ ਤੇ ਜਦੋਂ ਹੁਕਮ ਆਉਂਦਾ ਹੈ ਮਾਲਕ ਦੇ ਘਰ ਤੋਂ, ਤੀਰਥ ਨਾਵਾਂ ਜੇ ਤਿਸ ਭਾਵਾਂ, ਇਸੇ ਨੂੰ ਅੱਗੇ ਜਾ ਕੇ ਪਾਤਸ਼ਾਹ ਨੇ ਆਖਿਆ ਸੀ ਕਿ ਤੀਰਥ ਨਾਵਣ ਜਾਉ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਗੁਰ ਗਿਆਨ ਸਾਚਾ ਥਾਨ ਤੀਰਥ। ਮੇਰੇ ਲਈ ਗੁਰੂ ਦਾ ਗਿਆਨ ਪ੍ਰਾਪਤ ਕਰਨਾ ਹੀ, ਗੁਰੂ ਕੇ ਸ਼ਬਦ ਨੂੰ ਅੰਦਰ ਵਸਾਉਣਾ ਹੀ ਅਠਾਹਠ ਤੀਰਥਾਂ ਦੇ ਬਰਾਬਰ ਹੈ। ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ। ਨਾਮ ਨੂੰ ਧਿਆ ਤੇ ਸੁਣ, ਇੰਪਲੀਮੈਂਟ ਕਰ, ਲਾਗੂ ਕਰ ਆਪਣੀ ਜ਼ਿੰਦਗੀ 'ਚ। ਸੁਣਨਾ ਬਹੁਤ ਸੌਖਾ ਹੈ ਗੁਰਮੁਖੋ, ਪਰ ਕਮਾਉਣਾ ਬਹੁਤ ਔਖਾ ਹੈ।
ਅਸੀਂ ਜਿੰਨਾ ਸੁਣ ਰਹੇ ਹਾਂ ਓਨਾ ਕਮਾ ਨਹੀਂ ਰਹੇ। ਹਰ ਕਾ ਨਾਮ, ਗੁਰੂ ਕਾ ਨਾਮ, ਗੁਰੂ ਕਾ ਸ਼ਬਦ, ਗੁਰੂ ਕਾ ਹੁਕਮ ਸੁਣ, ਉਸ ਸੁਣੇ ਹੋਏ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਆਹ ਦਾਨ ਸਾਰੇ ਕਰ ਸਕਦੇ ਨੇ। ਤੇ ਮੈਂ ਅਕਸਰ ਕਈ ਵਾਰੀ ਬੇਨਤੀ ਵੀ ਕਰਦਾ ਹੁੰਨਾ ਕਿ ਜੇ ਬਾਹਰੀ ਤੌਰ ਤੇ ਕੀਤੇ ਦਾਨ ਦਾ ਸਾਨੂੰ ਰਿਟਰਨ ਕੁਛ ਨਾ ਨਾ ਮਿਲੇ, ਬੰਦਾ ਦਾਨ ਕਰਨਾ ਛੱਡ ਦੇਗਾ। ਪਰ ਜਿਹੜੇ ਦਾਨ ਦਾ ਜ਼ਿਕਰ ਗੁਰੂ ਸਾਹਿਬ ਜ਼ਿਕਰ ਕਰ ਰਹੇ ਨੇ, ਉਹ ਦਾਨ ਸਾਰਿਆਂ ਨੂੰ ਕਰ। ਮਹਾਰਾਜ ਕਹਿੰਦੇ ਨੇ ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ, ਸਾਰਿਆਂ ਨੂੰ ਦਾਨ ਕਰ। ਹੁਣ ਉਹ ਦਾਨ ਕਿਹੜਾ ਹੈ? ਉਹ ਦਾਨ ਹੈ ਨਾਮ ਦਾ, ਗਿਆਨ ਦਾ, ਸੋਝੀ ਦਾ, ਸਮਝ ਦਾ। ਤੁਸੀਂ ਕਈ ਵਾਰੀ ਨੋਟ ਕਰਿਓ, ਸਾਡੇ ਬੱਚੇ ਜਿਹੜੇ ਸਕੂਲਾਂ 'ਚ ਪੜ੍ਹਦੇ ਨੇ, ਕਈ ਵਾਰੀ ਉਹਨਾਂ ਸਕੂਲਾਂ ਵਿੱਚ ਪੜ੍ਹਨ ਵਾਲੇ ਬੱਚੇ ਮਰਸਡੀ ਗੱਡੀਆਂ ਤੇ, ਰੇਂਜ ਰੋਵਰ, ਲੈਂਡ ਕਰੂਜ਼ਰ, ਬੜੀਆਂ ਵੱਡੀਆਂ ਗੱਡੀਆਂ ਤੇ ਬੜੇ ਐਲੀਟ ਪਰਿਵਾਰਾਂ ਦੇ ਵਿੱਚੋਂ ਬੱਚੇ ਆ ਰਹੇ ਹੁੰਦੇ ਨੇ। ਪਰ ਕਈ ਵਾਰੀ ਉਹਨਾਂ ਸਕੂਲਾਂ ਵਿੱਚ ਪੜ੍ਹਾਉਣ ਵਾਲਾ ਟੀਚਰ ਉਹ ਬਾਈਕ ਤੇ ਆ ਰਿਹਾ ਹੋਵੇਗਾ, ਛੋਟੀ ਮੋਟੀ ਕਾਰ ਤੇ ਆ ਰਿਹਾ ਹੋਵੇਗਾ, ਪਰ ਉਹਦੇ ਕੋਲ ਇੱਕ ਗਿਆਨ ਦਾ ਦਾਨ ਹੈ ਜਿਹੜਾ ਉਹ ਅਮੀਰ ਬੱਚਿਆਂ ਨੂੰ ਵੀ ਦੇ ਸਕਦਾ। ਹਾਂ, ਉਹ ਪੜ੍ਹਿਆ ਹੋਇਆ ਬੱਚਾ ਕਈ ਵਾਰੀ ਆਪਣੇ ਬਾਪ ਨੂੰ ਵੀ ਗਿਆਨ ਦੇਣ ਦੀ ਸਮਰੱਥਾ ਰੱਖਦਾ। ਗਿਆਨ ਦਾ ਦਾਨ ਸਾਰਿਆਂ ਨੂੰ ਦਿੱਤਾ ਜਾ ਸਕਦਾ, ਸ਼ਬਦ ਦਾ ਦਾਨ ਸਾਰਿਆਂ ਨੂੰ ਦਿੱਤਾ ਜਾ ਸਕਦਾ। ਮੈਂ ਗੁਰਬਾਣੀ ਨੂੰ ਨਹੀਂ ਪੜ੍ਹਦਾ, ਮੈਂ ਸ਼ਬਦ ਨਾਲ ਨਹੀਂ ਜੁੜਿਆ, ਮੈਨੂੰ ਧਰਮ ਕਰਮ ਦਾ ਨਹੀਂ ਪਤਾ, ਪਰ ਕੱਲ੍ਹ ਨੂੰ ਮੇਰੀ ਔਲਾਦ ਸੱਚ ਨਾਲ ਜੁੜ ਜੇ, ਬਾਣੀ ਨਾਲ ਜੁੜ ਜੇ, ਵਿਚਾਰਧਾਰਾ ਨਾਲ ਜੁੜ ਜੇ, ਉਹਦੇ ਵੱਲੋਂ ਮਿਲਣ ਵਾਲਾ ਗਿਆਨ ਉਹ ਮੇਰੇ ਲਈ ਦਾਨ ਹੋਵੇਗਾ। ਉਹ ਦਾਨ ਹਰ ਕੋਈ ਕਰ ਸਕਦਾ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਨਹੀਂ ਤੇ ਦਾਨ ਹਮੇਸ਼ਾ ਆਪਣੇ ਤੋਂ ਛੋਟੇ ਨੂੰ ਕੀਤਾ ਜਾਂਦਾ ਹੈ, ਵੱਡੇ ਅੱਗੇ ਭੇਟਾ ਰੱਖੀ ਜਾਂਦੀ ਹੈ। ਪਰ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਇਹ ਜਿਹੜਾ ਦਾਨ ਹੈ ਨਾ, ਵਿੱਦਿਆ ਦਾ ਦਾਨ, ਸ਼ਬਦ ਦਾ ਦਾਨ, ਗਿਆਨ ਦਾ ਦਾਨ, ਇਹ ਤੇ ਹਰ ਮਨੁੱਖ ਵੰਡ ਸਕਦਾ ਹੈ। ਪਹਿਲਾਂ ਆਪ ਧਿਆਏ ਸੁਣੇ ਤੇ ਫਿਰ ਉਹਨੂੰ ਵੰਡੇ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਜਨਮ ਕਰਮ, ਜਨਮਾਂ ਦੀ ਮੈਲ ਤੇ ਕਰਮਾਂ ਦੀ ਮੈਲ, ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਜਿੱਦਣ ਉਹਨੇ ਗੁਰੂ ਸ਼ਬਦ ਵਿੱਚ ਇਸ਼ਨਾਨ ਕਰ ਲਿਆ, ਫਿਰ ਉਹਦਾ ਗੁਮਾਨ ਪਾਸੇ ਹੋ ਜਾਏਗਾ, ਹਟ ਜਾਏਗਾ। ਬਾਹਰੀ ਤੌਰ ਤੇ ਤੀਰਥ ਨਹਾਉਣ ਵਾਲਾ ਮਨੁੱਖ ਸਗੋਂ ਹੰਕਾਰ ਕਰਦਾ ਹੈ ਕਿ ਮੈਂ ਤੀਰਥ ਇਸ਼ਨਾਨ ਕਰਕੇ ਆਇਆ, ਪਰ ਸ਼ਬਦ ਦੇ ਵਿੱਚ, ਗਿਆਨ ਦੇ ਵਿੱਚ ਆਪਣੇ ਆਪ ਮਨ ਨੂੰ ਨਵਾਉਣ ਵਾਲਾ ਸ਼ਖਸ ਜਿਹੜਾ ਹੈ, ਉਹ ਤੇ ਹੰਕਾਰ ਛੱਡ ਦਿੰਦਾ ਹੈ, ਉਹਨੂੰ ਸਮਝ ਆ ਜਾਂਦੀ ਹੈ। ਇੱਕ ਦੋ ਇੱਕ ਚੜ੍ਹੰਦੀਆਂ, ਕੌਣ ਜਾਣੇ ਮੇਰਾ ਨਾਮ ਜੀਓ। ਉਹਨੂੰ ਪਤਾ ਲੱਗ ਜਾਂਦਾ ਕਿ ਮਾਲਕਾ ਤੇਰੇ ਘਰ ਵਿੱਚ ਬੜੇ ਨੇ ਜਿਹੜੇ ਮੇਰੇ ਤੋਂ ਵਧੀਆ ਬੈਠੇ ਹੋਏ ਨੇ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਨਹੀਂ ਤੇ ਗੁਰਬਾਣੀ ਅੰਦਰ ਪਾਤਸ਼ਾਹ ਜੀ ਕਹਿੰਦੇ ਨੇ ਤੀਰਥ ਜਾਓ ਤਾਂ ਹਉ ਹਉ ਕਰਤੇ। ਤੀਰਥਾਂ ਤੇ ਇਸ਼ਨਾਨ ਕਰਨ ਵਾਲੇ ਤੇ ਬੜੇ ਵੱਡੇ ਹੰਕਾਰ ਵਿੱਚ ਜਿਉਂਦੇ ਨੇ ਵੀ ਅਸੀਂ ਬਹੁਤ ਇਸ਼ਨਾਨ ਕਰਦੇ ਹਾਂ, ਅਸੀਂ ਤੇ ਕੋਈ ਮੱਸਿਆ ਨਹੀਂ ਛੱਡੀ, ਅਸੀਂ ਕੋਈ ਪੁੰਨਿਆ ਨਹੀਂ ਛੱਡੀ, ਅਸੀਂ ਤੇ ਹਰ ਵਾਰ ਇਸ਼ਨਾਨ ਕਰਨ ਜਾਂਦੇ ਹਾਂ।
ਅਸੀਂ ਤੇ ਫਲਾਣੇ ਸਰੋਵਰ ਤੇ ਵੀ ਇਸ਼ਨਾਨ ਕੀਤਾ, ਫਲਾਣੇ ਤੀਰਥ ਤੇ ਵੀ ਇਸ਼ਨਾਨ ਕੀਤਾ। ਉਹ ਅੰਦਰ ਹੰਕਾਰ ਲਈ ਬੈਠਾ ਹੈ। ਪਰ ਬਾਣੀ 'ਚ ਪਾਤਸ਼ਾਹ ਕਹਿ ਰਹੇ ਨੇ ਵੀ ਜੇ ਸਾਧੂ ਦੇ ਧੂੜੀ ਦੀ ਇਸ਼ਨਾਨ ਕਰ ਲਵੇਂ, ਉਸ ਇਸ਼ਨਾਨ ਕਰਨ ਨਾਲ ਤੇ ਹਉ ਮੁੱਕ ਜਾਂਦੀ ਹੈ, ਗੁਮਾਨ ਖਤਮ ਹੋ ਜਾਂਦਾ ਹੈ। ਅਗਲੀ ਗੱਲ ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ। ਕਾਮ ਵਾਲੀ ਬਿਰਤੀ ਮੁੱਕ ਜਾਂਦੀ ਹੈ, ਕ੍ਰੋਧ ਵਾਲੀ ਬਿਰਤੀ ਮੁੱਕ ਜਾਂਦੀ ਹੈ। ਜਿੰਨੇ ਧਾਰਮਿਕ ਸਥਾਨਾਂ ਤੇ ਅੱਜ ਕੁਕਰਮ ਹੋ ਰਹੇ ਨੇ ਗੁਰਮੁਖੋ, ਮਾਫ ਕਰਿਓ, ਓਨੇ ਤੇ ਆਮ ਨਹੀਂ ਹੋ ਰਹੇ। ਕਿੰਨਾ ਕੁਝ ਵੱਡੇ ਵੱਡੇ ਧਾਰਮਿਕ ਆਪਣੇ ਆਪ ਨੂੰ ਕਹਾਉਣ ਵਾਲੇ ਮਨੁੱਖਤਾ ਦੇ ਰਹਿਬਰ ਬਣ ਕੇ ਬੈਠੇ ਹੋਏ ਜੇਲ੍ਹਾਂ ਵਿੱਚ ਬੰਦ ਨੇ ਗੁਰਮੁਖੋ, ਜਿਨ੍ਹਾਂ ਨੇ ਬੱਚਿਆਂ ਦੇ ਨਾਲ ਸ਼ੋਸ਼ਣ ਕੀਤਾ, ਉਹਨਾਂ ਦੇ ਨਾਲ ਜ਼ਬਰ ਜਨਾਹ ਕੀਤਾ। ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ। ਲੋਭ ਵਾਲਾ ਕੁੱਤਾ ਫਿਰ ਅੰਦਰੋਂ ਭੌਂਕਣੋਂ ਬੰਦ ਹੋ ਜਾਂਦਾ ਹੈ। ਕਦੋਂ? ਜਦੋਂ ਮਾਘ ਮੱਜਨ ਸੰਗ ਸਾਧੂਆਂ। ਧੂੜੀ, ਕਿਹੜੀ ਧੂੜੀ? ਵਿਚਾਰ, ਗਿਆਨ, ਸ਼ਬਦ ਨੂੰ ਜਦੋਂ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਿਆ। ਸ਼ਬਦ ਨੇ ਲੋਭ ਤੋਂ ਬਚਾਉਣਾ ਹੈ ਗੁਰਮੁਖੋ, ਨਹੀਂ ਤੇ ਲੋਭ ਦਾ ਗਰਸਿਆ ਹੋਇਆ ਬੰਦਾ ਤੇ ਕਈ ਵਾਰੀ ਤੀਰਥ ਯਾਤਰਾ ਤੇ ਗਿਆ ਹੋਇਆਂ ਦੀਆਂ ਵੀ ਚੋਰੀਆਂ ਕਰ ਲੈਂਦਾ ਹੈ, ਉਹਨਾਂ ਦੀ ਵੀ ਜੇਬ ਦੇ ਹੱਥ ਧੋ ਲੈਂਦਾ ਹੈ, ਉਹਨਾਂ ਦਾ ਵੀ ਸਮਾਨ ਲੁੱਟ ਲੈਂਦਾ। ਕਿੰਨੀਆਂ ਵਾਰਦਾਤਾਂ ਹੁੰਦੀਆਂ ਨੇ ਧਾਰਮਿਕ ਸਥਾਨਾਂ ਤੇ ਵੀ। ਜੇ ਤੀਰਥ ਤੇ ਜਾਣ ਵਾਲਾ ਹਰ ਬੰਦਾ ਹੀ ਧੂੜੀ ਦੇ ਵਿੱਚੋਂ ਇਸ਼ਨਾਨ ਕਰਕੇ ਆਹ ਸਭ ਕੁਝ ਪ੍ਰਾਪਤ ਕਰ ਲੈਂਦਾ, ਫਿਰ ਤੇ ਲੋੜ ਹੀ ਨਹੀਂ ਸੀ। ਪਰ ਮਹਾਰਾਜ ਨੂੰ ਪਤਾ ਸੀ ਕਿ ਤੀਰਥ ਬਾਹਰੀ ਤੌਰ ਤੇ ਇਸ਼ਨਾਨ ਕਰਨ ਵਾਲਿਆ ਤੇਰੇ ਅੰਦਰ ਗੁਮਾਨ ਆ ਸਕਦਾ ਏ, ਤੂੰ ਲੋਭ ਨਾਲ ਗਰਸਿਆ ਜਾ ਸਕਦਾ ਏ, ਪਰ ਸ਼ਬਦ ਨਾਲ ਇਸ਼ਨਾਨ ਕਰਨ ਵਾਲਾ ਮਨੁੱਖ ਤੇ ਚੰਗਾ ਹੋ ਜਾਂਦਾ, ਨੇਕ ਹੋ ਜਾਂਦਾ। ਬਿਨਸੈ ਲੋਭ ਸੁਆਨ, ਲੋਭ ਵਾਲਾ ਕੁੱਤਾ ਫਿਰ ਭੌਂਕਦਾ ਨਹੀਂ। ਇਹ ਅਸਲ 'ਚ ਜਿਹੜੀ ਸਟੋਰੀ ਬਚਪਨ 'ਚ ਪੜ੍ਹਾਈ ਜਾਂਦੀ ਸੀ ਨਾ, ਦਾ ਗ੍ਰੀਡੀ ਡੌਗ, ਇਹਦੇ ਪਿੱਛੋਂ ਸਿੱਖਿਆ ਲੈਣੀ ਸੀ ਅਸੀਂ, ਲੋਭ ਦਾ ਤਿਆਗ ਕਰਨਾ ਸੀ। ਪਰ ਅਸੀਂ ਸਿਰਫ ਪਾਸ ਮਾਰਕਿੰਗ ਜਾਂ ਫਸਟ ਆਉਣ ਦੇ ਚੱਕਰ ਦੇ ਵਿੱਚ ਦਸ ਚੋਂ ਦਸ ਪਲੱਸ ਲੈ ਕੇ ਤੇ ਆਪਣੇ ਆਪ ਨੂੰ ਸਮਝਦੇ ਸੀ ਅਸੀਂ ਪਾਸ ਹੋ ਗਏ ਹਾਂ। ਅਸਲ 'ਚ ਸਟੋਰੀ ਨੂੰ ਸਮਝ ਕੇ ਪੜ੍ਹ ਕੇ ਨੰਬਰ ਲੈਣ ਦੀ ਕਹਾਣੀ ਮੁਬਾਰਕ, ਪਰ ਉਹਦੇ ਚੋਂ ਸਿੱਖਿਆ ਲੈ ਕੇ ਸਮਾਜ ਵਿੱਚ ਪਾਸ ਕਿਵੇਂ ਹੋਣਾ ਸੀ, ਉਹ ਤਾਂ ਹੋਣਾ ਸੀ ਜੇ ਜ਼ਿੰਦਗੀ 'ਚ ਲਾਗੂ ਕਰ ਲੈਂਦਾ ਵੀ ਮੈਂ ਲੋਭ ਨਹੀਂ ਕਰਨਾ, ਮੈਂ ਕਿਸੇ ਦਾ ਹੱਕ ਨਹੀਂ ਖਾਣਾ, ਜੋ ਮੈਨੂੰ ਮਿਹਨਤ ਦਾ ਮਿਲ ਰਿਹਾ ਮੈਂ ਉਹਦੇ ਵਿੱਚ ਸੈਟੀਸਫਾਈਡ ਹਾਂ। ਪਰ ਐਸਾ ਨਹੀਂ ਹੁੰਦਾ ਗੁਰਮੁਖੋ। ਬਿਨਸੈ ਲੋਭ ਸੁਆਨ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਫਿਰ ਸੱਚ ਦੇ ਰਾਹ ਤੇ ਚੱਲਣ ਵਾਲਿਆਂ ਨੂੰ ਸੰਸਾਰ ਸਲਾਹੁੰਦਾ ਹੈ, ਉਹਨਾਂ ਦੀ ਵਡਿਆਈ ਕਰਦਾ ਹੈ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਅੱਠ ਸੱਠ ਤੀਰਥ ਸਗਲ ਪੁੰਨ, ਜੀ ਦਇਆ ਪ੍ਰਵਾਨ। ਜੀ ਤੇ ਦਇਆ ਕਰ ਦੇਣੀ। ਹੁਣ ਕਈ ਤਰ੍ਹਾਂ ਦੀ ਦਇਆ ਗੁਰਮੁਖੋ।
ਆਪਣੇ ਮਾਂ-ਬਾਪ ਤੇ ਦਇਆ ਕਰ ਲੈਣੀ ਕਿ ਉਹਨਾਂ ਨੂੰ ਆਪਣੇ ਨਾਲ ਰੱਖਣਾ, ਉਹਨਾਂ ਦੀ ਹਰ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਕੋਲ ਬੈਠ ਕੇ ਉਹਨਾਂ ਦੀ ਤਕਲੀਫ ਨੂੰ ਜਾਣਨਾ। ਜੀ ਦਇਆ ਭਾਵ ਮਨੁੱਖ ਤੇ ਦਇਆ ਕਰਨੀ, ਕਿਸੇ ਜੀ ਆਹੀ ਜੀ ਆ ਜਿਹਦੇ ਚ ਸਾਹ ਚੱਲ ਰਹੇ, ਹਰ ਉਹ ਜੀ ਆ, ਜੀ ਤੇ ਦਇਆ ਕਰਨੀ। ਨਹੀਂ ਤੇ ਦੇਖੋ ਨਾ, ਕਈ ਇਹੋ ਜਿਹੇ ਬਦਕਿਸਮ ਲੋਕ ਨੇ ਜਿਹੜੇ ਸਮਾਜ ਵਿੱਚ ਮਾਂ-ਬਾਪ ਨੂੰ ਵੀ ਧੱਕੇ ਮਾਰ ਰਹੇ ਨੇ ਤੇ ਕੁੱਤਿਆਂ ਨੂੰ ਆਪਣੇ ਘਰਾਂ ਦੇ ਵਿੱਚ ਉਹਨਾਂ ਨੇ ਆਖਿਆ ਵੀ ਇਹ ਸਾਡਾ ਫੈਮਿਲੀ ਮੈਂਬਰ ਹੈ। ਇਹੋ ਜਿਹੇ ਵੀ ਲੋਕ ਹੈ ਨੇ ਨਾ, ਜਿਨ੍ਹਾਂ ਨੇ ਭਰਾਵਾਂ ਦਾ ਸਤਿਕਾਰ ਨਹੀਂ ਕੀਤਾ, ਭਰਾਵਾਂ ਨੂੰ ਘਰੋਂ ਕੱਢ ਦਿੱਤਾ, ਭਰਾਵਾਂ ਨਾਲ ਬਹੁਤ ਮਾੜਾ ਕੀਤਾ। ਤੇ ਅਕਸਰ ਕਿਹਾ ਸੁਣਿਆ ਮਿਲਦਾ ਹੈ ਵੀ ਮੇਰੇ ਤੇ ਫੇਸਬੁੱਕ ਤੇ ਇੰਨੇ ਫਾਲੋਅਰ ਨੇ, ਮੈਨੂੰ ਤਾਂ ਇੰਨੇ ਲੋਕ ਜਾਣਦੇ ਨੇ, ਮੇਰੇ ਤੇ ਇੰਨੇ ਫਰੈਂਡ ਨੇ। ਨਹੀਂ, ਇਹਦੇ ਵਿੱਚੋਂ ਸਿੱਖਿਆ ਲੈਣੀ ਸੀ ਗੁਰਮੁਖੋ। ਜੇ ਮਹਾਰਾਜ ਨੇ ਆਖਿਆ ਨਾ ਕਿ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਫਿਰ ਅੱਠ ਸੱਠ ਤੀਰਥ ਸਗਲ ਪੁੰਨ, ਜੀ ਦਇਆ ਪਰਾਣ, ਕਿਸੇ ਤੇ ਦਇਆ ਕਰ ਦੇਣੀ, ਕਿਸੇ ਤੇ ਤਰਸ ਕਰ ਦੇਣਾ, ਕਿਸੇ ਦੇ ਗੁਨਾਹ ਨੂੰ ਮੁਆਫ ਕਰਕੇ ਉਹਨੂੰ ਫੇਰ ਤੋਂ ਨਵੀਂ ਜ਼ਿੰਦਗੀ ਜਿਉਣ ਦਾ ਇੱਕ ਮੌਕਾ ਦੇ ਦੇਣਾ। ਮੁਆਫੀ ਵਰਗੀ ਸਜ਼ਾ ਕੋਈ ਨਹੀਂ ਜੇ ਗੁਰਮੁਖੋ। ਕਿਸੇ ਦੇ ਔਗਣ ਨੂੰ ਜਾਣਦਿਆਂ ਹੋਇਆਂ ਮੁਆਫ ਕਰਨ ਵਰਗਾ ਕੋਈ ਪਰਉਪਕਾਰ ਨਹੀਂ, ਕਿਸੇ ਦੇ ਸੁਧਾਰ ਕਰਨਾ। ਨਹੀਂ ਤੇ ਕਈ ਇਹੋ ਜਿਹੇ ਸੱਜਣ ਵੀ ਮਿਲਦੇ ਨੇ, ਅਸੀਂ ਤੇ ਅਕਸਰ ਹੀ ਇਹ ਕਹਿ ਦਿੰਦੇ ਹਾਂ ਨਾ, ਕਈ ਇਹੋ ਜਿਹੇ ਪਰਿਵਾਰਾਂ ਵਿੱਚ ਜਾਈਦਾ ਏ ਜਿੱਥੇ ਉਹ ਕਹਿੰਦੇ ਨੇ ਵੀ ਭਾਈ ਸਾਹਿਬ ਸਾਡਾ ਬੱਚਾ ਇਹ ਡਰਿੰਕ ਕਰਦਾ ਏ, ਇਹ ਨਸ਼ਾ ਕਰਦਾ ਏ, ਤੇ ਮੈਂ ਤੇ ਕਈ ਵਾਰੀ ਉਹਨੂੰ ਗਲਵੱਕੜੀ 'ਚ ਲੈ ਕੇ ਮਿਲਦਾ, ਪਿਆਰ ਕਰਦਾ। ਅਸੀਂ ਉਹਨਾਂ ਨਾਲ ਨਫ਼ਰਤ ਨਾ ਕਰੀਏ ਗੁਰਮੁਖੋ, ਕੋਈ ਪਤਾ ਨਹੀਂ ਸਾਡੀ ਇੱਕ ਗਲਵੱਕੜੀ ਉਹਦੇ ਤੋਂ ਉਹਦਾ ਨਸ਼ਾ ਛਡਾ ਜਾਵੇ, ਉਹਨੂੰ ਮਾੜੀ ਸੰਗਤ ਤੋਂ ਹੋੜ ਕੇ ਸਹੀ ਪਾਸੇ ਨੂੰ ਲੈ ਆਵੇ। ਪਰ ਸਾਨੂੰ ਡਰ ਲੱਗਦਾ ਵੀ ਜੇ ਮੈਂ ਉਸ ਸ਼ਰਾਬੀ ਬੰਦੇ ਨਾਲ ਹੱਥ ਵੀ ਮਿਲਾ ਲਿਆ, ਮੈਂ ਕਿਤੇ ਪਤਿਤ ਨਾ ਹੋ ਜਾਵਾਂ। ਇਹਦਾ ਮਤਲਬ ਵੀ ਅਸੀਂ ਖੁਦ ਕਮਜ਼ੋਰ ਹਾਂ। ਕਿਸੇ ਨੂੰ ਤਾਂ ਹੀ ਬਦਲਾਂਗੇ ਜੇ ਖੁਦ ਇੰਨੇ ਕੁ ਪਰਪੱਕ ਹਾਂ, ਇਸ ਭਰੋਸੇ ਵਿੱਚ ਹਾਂ ਕਿ ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਮਾੜਿਆਂ ਕੋਲ ਜਾਣਾ ਚਾਹੀਦਾ ਗੁਰਮੁਖੋ, ਜੇ ਕੁਝ ਬਦਲਣ ਦੀ ਸਮਰੱਥਾ ਹੈ ਨਾ, ਫਿਰ ਉਹਨਾਂ ਨੂੰ ਕੰਪਨੀ ਦੇਣੀ ਚਾਹੀਦੀ ਹੈ। ਬੜੇ ਇਹੋ ਜਿਹੇ ਪਰਿਵਾਰਾਂ ਵਿੱਚ ਵੇਖੀਦਾ ਏ, ਉਹ ਬੱਚੇ ਟੁੱਟੇ ਹੁੰਦੇ ਨੇ, ਨਿਰਾਸੇ ਹੁੰਦੇ ਨੇ, ਸਮਾਜ ਦੇ ਝੰਬੇ ਹੁੰਦੇ ਨੇ, ਬਸ ਉਹ ਇੱਕ ਕੰਪਨੀ ਭਾਲਦੇ ਨੇ, ਜਿਵੇਂ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਉਹਨਾਂ ਨੂੰ ਇੱਕ ਥੋੜ੍ਹਾ ਜਿਹਾ ਸਹਾਰਾ ਆਸਰਾ ਚਾਹੀਦਾ। ਤੁਸੀਂ ਕਿਤੇ ਥੋੜ੍ਹਾ ਜਿਹਾ ਹੱਥ ਵਧਾ ਕੇ ਦੇਖਿਓ ਗੁਰਮੁਖੋ, ਉਹ ਨੇੜੇ ਆਉਣ ਨੂੰ ਫਿਰਦੇ ਨੇ। ਪਰ ਅਸੀਂ ਐਸਾ ਨਹੀਂ ਕਰਦੇ, ਅਸੀਂ ਆਪਣੇ ਆਪ ਨੂੰ ਧਰਮੀ ਸਮਝਦੇ ਹਾਂ ਵੀ ਮੈਂ ਇੰਨੇ ਪਾਠ ਕਰਦਾ, ਮੇਰੇ ਚੋਲੇ ਨੂੰ ਕੋਈ ਹੱਥ ਲਾ ਜੇ ਅਸੀਂ ਤਾਂ ਕਹਿ ਦਿੰਦੇ ਹਾਂ ਵੀ ਫਲਾਣਿਆ ਤੂੰ ਮੈਨੂੰ ਭੇਟ ਦਿੱਤਾ, ਤੂੰ ਤੇ ਬੜਾ ਪਵਿੱਤਰ ਸੀ। ਕਈਆਂ ਨੇ ਭਾਂਡੇ ਵੱਖਰੇ ਰੱਖੇ ਹੋਏ ਨੇ, ਕਈਆਂ ਨੇ ਆਪਣੇ ਭਾਂਡੇ ਇਸ ਕਰਕੇ ਵੱਖਰੇ ਕੀਤੇ ਹੋਏ ਨੇ ਕਿ ਅਸੀਂ ਕਿਸੇ ਦੀ ਜੂਠ ਨਹੀਂ ਖਾਂਦੇ। ਤੇ ਗੁਰਬਾਣੀ ਨੂੰ ਪੜ੍ਹੀਏ, ਮਹਾਰਾਜ ਕਹਿੰਦੇ ਨੇ ਇੱਥੇ ਸੁੱਚਾ ਹੈ ਵੀ ਕੀ, ਦੱਸ ਤਾਂ ਸਹੀ।
ਪਾਣੀ ਜੂਠਾ ਜਿਹੜਾ ਨਿਤ ਪੀਣ ਵਾਲੀ ਵਸਤੂ ਹੈ ਗੁਰਮੁਖੋ, ਜੇ ਉਹੀ ਜੂਠੀ ਹੈ ਤੇ ਫਿਰ ਸੁੱਚਾ ਤੇ ਕੁਝ ਵੀ ਨਹੀਂ ਨਾ ਹੋ ਸਕਦਾ। ਸੁੱਚਾ ਬੰਦੇ ਨੇ ਕਰਮਾਂ ਕਰਕੇ ਹੋਣਾ ਸੀ, ਪਰ ਅਸੀਂ ਨਹਾਉਣ ਨੂੰ ਹੀ ਸੁੱਚਮਤਾ ਸਮਝ ਲਿਆ। ਕਿਸੇ ਨੇ ਬਾਹਰੀ ਤੌਰ ਤੇ ਪਾਠ ਪੂਜਾ ਕਰ ਲਿਆ ਤੇ ਕਹਿੰਦਾ ਮੈਂ ਸੁੱਚਾ ਹੋ ਗਿਆ। ਸੁੱਚਾ ਕਰਮਾਂ ਨਾਲ ਹੋਣਾ ਹੈ ਗੁਰਮੁਖੋ। ਸ਼ੁਭ ਕਰਮ ਹੀ ਮਨੁੱਖ ਨੂੰ ਸੁੱਚਾ ਬਣਾ ਸਕਦੇ ਨੇ। ਤਨ ਦੀ ਸਫਾਈ ਹੋ ਸਕਦੀ ਹੈ, ਮਨ ਸੁੱਚਾ ਹੋ ਸਕਦਾ ਹੈ ਵਿਚਾਰ ਨਾਲ। ਪਹਿਲਾਂ ਮਾੜੀ ਵਿਚਾਰ ਸੀ, ਇਹ ਝੂਠਾ ਸੀ, ਵਿਚਾਰ ਚੰਗੀ ਹੋ ਗਈ, ਮਨ ਸੱਚਾ ਹੋ ਗਿਆ, ਮਨ ਸਾਫ਼ ਹੋ ਗਿਆ, ਸੁੱਚਾ ਹੋ ਗਿਆ। ਤਨ ਦੇ ਲੱਗੀ ਹੋਈ ਮੈਲ ਗੰਦਗੀ ਜਿਹੜੀ ਹੈ ਉਹ ਧੋਤੀ ਜਾ ਸਕਦੀ ਹੈ, ਸਾਫ਼ ਕੀਤੀ ਜਾ ਸਕਦੀ ਹੈ, ਪਰ ਹੱਥ ਸੁੱਚੇ ਚੰਗੇ ਕਰਮਾਂ ਨਾਲ ਹੋਣੇ ਨੇ। ਮੇਰੇ ਕੰਮ ਹੱਥਾਂ ਨੇ ਕਿਸੇ ਦਾ ਹੱਕ ਨਹੀਂ ਖੋਇਆ, ਇਹਦਾ ਮਤਲਬ ਵੀ ਅਜੇ ਤੱਕ ਸੁੱਚੇ ਨੇ। ਮੇਰੇ ਪੈਰ ਕਿਸੇ ਗਲਤ ਥਾਂ ਤੇ ਨਹੀਂ ਗਏ, ਇਹਦਾ ਮਤਲਬ ਮੇਰੇ ਪੈਰ ਸੁੱਚੇ ਨੇ। ਮੇਰੀ ਜ਼ੁਬਾਨ ਨੇ ਕਦੇ ਕਿਸੇ ਬਾਰੇ ਮਾੜਾ ਨਹੀਂ ਬੋਲਿਆ, ਮੇਰੇ ਸ਼ਬਦਾਂ ਨੇ ਕਿਸੇ ਦਾ ਘਰ ਨਹੀਂ ਉਜਾੜਿਆ, ਇਹਦਾ ਮਤਲਬ ਮੇਰੀ ਜ਼ੁਬਾਨ ਸੁੱਚੀ ਹੈ। ਮੇਰੇ ਕੰਨ ਕਿਸੇ ਦੀ ਨਿੰਦਿਆ ਨਹੀਂ ਸੁਣਦੇ, ਇਹਦਾ ਮਤਲਬ ਮੇਰੀ ਕੰਨ ਸੁੱਚੇ ਨੇ। ਇਧਰੋਂ ਸੁੱਚੇ ਹੋਣਾ ਸੀ, ਹੋਰ ਹੀ ਸੁੱਚਮਤਾ ਨੂੰ ਸਮਝੀ ਬੈਠੇ ਨੇ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ, ਜਿਸ ਨੂੰ ਦੇਵੇ ਦਇਆ ਕਰ। ਆ ਜਿਹੜੀ ਅਵਸਥਾ ਜਿਹਨੂੰ ਮਾਲਕ ਦੇ ਦੇਵੇ, ਸੋਈ ਪੁਰਖ ਸੁਜਾਨ। ਮਹਾਰਾਜ ਕਹਿੰਦੇ ਨੇ ਉਹਨੂੰ ਵੱਡਾ ਸਿਆਣਾ ਪੁਰਖ ਸਮਝੀ, ਉਹਨੂੰ ਦਾਨਾ, ਉਹਨੂੰ ਪਤਵੰਤਾ ਸਮਝੀ, ਜਿਹਦੇ ਕੋਲ ਆ ਸਾਰਾ ਕੁਝ ਹੈ, ਜਿਹਨੇ ਲੋਭ ਛੱਡ ਦਿੱਤਾ, ਜਿਹਨੇ ਕਾਮ ਛੱਡ ਦਿੱਤਾ, ਜਿਹਨੇ ਕ੍ਰੋਧ ਦਾ ਤਿਆਗ ਕਰ ਦਿੱਤਾ, ਜਿਹਨੂੰ ਦਇਆ ਕਰਨੀ ਆ ਗਈ, ਜਿਹਨੂੰ ਦਾਨ ਕਰਨਾ ਆ ਗਿਆ, ਜਿਹਨੂੰ ਪਰਉਪਕਾਰ ਕਰਨਾ ਆ ਗਿਆ, ਉਹਨੂੰ ਪਾਤਸ਼ਾਹ ਜੀ ਕਹਿੰਦੇ ਨੇ ਸੁਜਾਨ। ਜਿਸ ਨੂੰ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ, ਜਿੰਨਾ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਇਹੋ ਜਿਹੀ ਸ਼ਖਸੀਅਤ ਤੋਂ ਤਾਂ ਮੈਂ ਵੀ ਕੁਰਬਾਨ ਜਾਨਾ, ਜਿਹਨੇ ਆ ਮਾਘ ਦੇ ਮਹੀਨੇ ਵਿੱਚ ਆਪਣੀ ਜ਼ਿੰਦਗੀ 'ਚ ਗੁਣ ਧਾਰਨ ਕਰ ਲਏ, ਉਹਦੇ ਤੋਂ ਮੈਂ ਵੀ ਕੁਰਬਾਨ ਹਾਂ। ਮਾਘ ਸੁੱਚੇ ਸੇ ਕਾਂਢੀਏ ਜਿਨ ਪੂਰਾ ਗੁਰ ਮਿਹਰਬਾਨ। ਮਾਘ ਦਾ ਮਹੀਨਾ ਉਹਨਾਂ ਲਈ ਹੀ ਸੁਖਾਲਾ ਹੈ ਗੁਰਮੁਖੋ, ਉਹਨਾਂ ਲਈ ਹੀ ਚੰਗਾ ਹੈ ਜਿਨ੍ਹਾਂ ਨੇ ਗੁਰੂ ਸ਼ਬਦ ਨੂੰ ਸੁਣ ਕੇ ਆਪਣੀ ਜ਼ਿੰਦਗੀ ਚੋਂ ਲੋਭ ਦਾ ਤਿਆਗ ਕਰ ਦਿੱਤਾ, ਕਿਸੇ ਤੇ ਪਰਉਪਕਾਰ ਵਾਲੀ ਬਿਰਤੀ ਤੇ ਉਹਦੇ ਔਗਣਾਂ ਨੂੰ ਮਾਫ ਕਰਕੇ ਉਹਨੂੰ ਜੀਵਨ ਦਾ ਇੱਕ ਹੋਰ ਮੌਕਾ ਸੁਧਰਨ ਦਾ ਦੇ ਦਿੱਤਾ। ਜਿਨ੍ਹਾਂ ਦੀ ਕਿਸੇ ਨਾਲ ਵਿਗੜੀ ਸੀ ਉਸ ਨੂੰ ਪਾਸੇ ਕਰਕੇ ਆਪਣੇ ਵੱਲੋਂ ਪਹਿਲ ਕੀਤੀ ਕਿ ਜੇ ਉਹ ਨਹੀਂ ਆ ਰਿਹਾ ਤੇ ਮੈਂ ਜਾ ਕੇ ਉਹਦੇ ਅੱਗੇ ਤਰਲ ਮਿੰਨਤ ਕਰਕੇ ਤੇ ਆਪਣੇ ਆਪ ਨੂੰ ਆਖਾਂ ਵੀ ਨਹੀਂ, ਜ਼ਿੰਦਗੀ ਹੈ ਕਿਤੇ ਕਿੰਨੀ ਕੁ ਹੈ। ਉਹਨਾਂ ਦਾ ਮਾਘ ਮਹੀਨਾ ਜਿਹੜਾ ਹੈ ਉਹ ਸੁੱਚਾ ਹੈ। ਮਾਘ ਸੁੱਚੇ ਸੇ ਕਾਂਢੀਐ ਜਿਨ ਪੂਰਾ ਗੁਰ ਮਿਹਰਬਾਨ। ਤੇ ਗੁਰੂ ਦੀ ਮਿਹਰਬਾਨਤਾ ਕੀ ਹੈ, ਗੁਰੂ ਦੀ ਕਿਰਪਾਲਤਾ ਕੀ ਹੈ ਗੁਰਮੁਖੋ?
ਗੁਰ ਪੂਰੇ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਮੇਰੇ ਅੰਦਰ ਦੀ ਮੈਲ ਮੁੱਕ ਗਈ। ਹੁਣ ਮੈਂ ਭਰਾਵਾਂ ਨਾਲ ਈਰਖਾ ਨਹੀਂ ਕਰਦਾ, ਹੁਣ ਮੈਂ ਸਮਾਜ ਨਾਲ ਈਰਖਾ ਨਹੀਂ ਕਰਦਾ, ਹੁਣ ਮੈਂ ਆਂਢੀਆਂ ਗੁਆਂਢੀਆਂ ਨਾਲ ਈਰਖਾ ਨਹੀਂ ਕਰਦਾ। ਮੇਰੇ ਅੰਦਰ ਦੀ ਆਹ ਮੈਲ ਨਿਕਲ ਗਈ। ਅੰਦਰ ਦੀ ਮੈਲ ਵਾਲੀ, ਈਰਖਾ ਵਾਲੀ, ਨਫ਼ਰਤ ਵਾਲੀ ਮੈਲ ਦਾ ਤਿਆਗ ਨਹੀਂ ਕੀਤਾ ਤੇ ਬਾਹਰੋਂ ਨਹਾ ਕੇ ਕਹੀ ਜਾਂਦਾ ਮੈਂ ਤੀਰਥ ਇਸ਼ਨਾਨੀ ਆ, ਮੈਂ ਤੇ ਮਾਘ ਦਾ ਇਸ਼ਨਾਨ ਕਰਕੇ ਆਇਆ। ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰੇ ਗੁਰਮੁਖੋ, ਤਨ ਧੋਤੈ ਮਨ ਹੱਛਾ ਨਾ ਹੋਏ। ਤਨ ਧੋਣ ਨਾਲ ਮਨ ਕਦੇ ਵੀ ਸਾਫ਼ ਨਹੀਂ ਜੇ ਹੋ ਜਾਂਦਾ। ਮਨ ਚੰਗੀ ਸੋਚ, ਚੰਗੀ ਵਿਚਾਰ ਜਿਹੜੀ ਗੁਰੂ ਪਾਤਸ਼ਾਹ ਸਾਨੂੰ ਬਖਸ਼ਿਸ਼ ਕਰਦੇ ਨੇ, ਉਹਦੇ ਨਾਲ ਹੀ ਪਵਿੱਤਰ ਹੁੰਦਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਤਿਗੁਰ ਕਿਰਪਾ ਕਰੇ, ਮਾਘ ਦਾ ਮਹੀਨਾ ਸਭ ਨਾਲ ਹੀ ਸੁੱਖ, ਆਨੰਦ, ਨਾਮ ਬਾਣੀ, ਆਪਸੀ ਪ੍ਰੇਮ ਪਿਆਰ, ਇਤਫਾਕ, ਇਖਲਾਕ ਨਾਲ ਬਸਰ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।